ਇਹ ਮੈਨੂੰ ਆਪਣੇ ਪੁੱਤ ਤੇ ਬਹੁਤ ਮਾਣ ਆ। ਇਹਨੇ ਸਾਨੂੰ ਇੱਥੇ ਤੱਕ ਇਹਦੇ ਕਰਕੇ ਅਸੀਂ ਪਹੁੰਚੇ ਆ, ਹਨਾ। ਇਹਦੇ ਕਰਕੇ ਸਾਨੂੰ ਆਹ ਦਿਨ ਅੱਜ ਦੇਖਿਆ ਅਸੀਂ, ਸਾਨੂੰ ਬਹੁਤ ਮਾਣ ਹੈ।
ਜਿਸ ਘਰ ਦੇ ਵਿੱਚ ਇਸ ਵੇਲੇ ਮੈਂ ਖੜਾ, ਇਹ ਘਰ ਭਾਰਤੀ ਹਾਕੀ ਟੀਮ ਦੇ ਖਿਡਾਰੀ ਗੁਰਜੋਤ ਸਿੰਘ ਦਾ ਘਰ ਹੈ। ਗੁਰਜੋਤ ਸਿੰਘ ਨੇ ਬੇਹੱਦ ਸਧਾਰਨ ਪਰਿਵਾਰ ਦੇ ਵਿੱਚੋਂ ਉੱਠ ਕੇ ਭਾਰਤੀ ਹਾਕੀ ਟੀਮ ਦੇ ਵਿੱਚ ਜਗ੍ਹਾ ਬਣਾਈ।
ਖੁਸ਼ੀ ਹੁੰਦੀ ਆ ਪਹਿਲੀ ਵਾਰ ਡੈਬਿਊ ਕਰਨਾ ਅਤੇ ਪਹਿਲੀ ਵਾਰੀ ਗੋਲਡ ਜਿੱਤਣਾ।
ਹਾਂ।
ਅਤੇ ਚਲੋ ਇਹ ਮੇਰਾ ਸੁਪਨਾ ਹੈਗਾ ਅਤੇ ਉਹ ਅੱਜ ਪੂਰਾ ਹੋਇਆ।
ਫਿਰ ਜਦੋਂ ਤੁਸੀਂ ਦੁੱਧ ਲੈ ਕੇ ਜਾਂਦੇ ਸੀਗੇ ਤਾਂ ਸਭ ਨੂੰ ਪਤਾ ਸੀਗਾ ਕਿ ਇਹ ਗੁਰਜੋਤ ਦੇ ਫਾਦਰ ਨੇ ਜਿਹੜਾ ਏਸ਼ੀਅਨ ਚੈਂਪੀਅਨਸ਼ਿਪ ਖੇਡ ਰਿਹਾ?
ਹਾਂਜੀ ਹਾਂਜੀ, ਦੋਧੀ ਦਾ ਮੁੰਡਾ ਵੀ ਇਸ ਟਾਈਮ ਏਸ਼ੀਆ ਕੱਪ ਖੇਡ ਰਿਹਾ।
ਹਾਂ। ਅੱਛਾ। ਹਾਂ।
ਅਤੇ ਉਹ ਦੇਖ ਕੇ ਬੜਾ ਲੋਕਾਂ ਨੇ ਫਿਰ ਮੈਨੂੰ ਵਧਾਈਆਂ ਦਿੱਤੀਆਂ।
ਹਾਂ। ਵੈਸੇ ਕਹਿੰਦੇ ਜਦੋਂ ਬੰਦਾ ਸਕਸੈਸ ਹੋ ਜਾਂਦਾ ਤਾਂ ਫਿਰ ਆਪਣਾ ਪਾਸਟ ਦੇਖਦਾ ਹੈ। ਆਰਥਿਕ ਹਾਲਾਤ ਕਿਹੋ ਜਿਹੇ ਸੀਗੇ ਘਰ ਦੇ ਵਿੱਚ? ਬਹੁਤ ਤੰਗੀਆਂ ਤਰੁਸ਼ਟੀਆਂ ਵੀ ਆਉਂਦੀਆਂ ਨੇ, ਕਿਵੇਂ ਦਾ ਮਾਹੌਲ ਸੀਗਾ ਉਦੋਂ?
ਕਾਫੀ ਔਖਾ ਸੀ ਪਹਿਲਾਂ ਖੇਡਣਾ, ਕਿਉਂਕਿ ਜਿੱਦਾਂ ਸ਼ੁਰੂ ਹੋਇਆ ਕਾਫੀ ਤੰਗੀਆਂ ਸੀਗੀਆਂ, ਕਿਉਂਕਿ ਨੋਰਮਲ ਜਿਹੀ ਫੈਮਿਲੀ ਤੋਂ ਬਿਲੋਂਗ ਕਰਦੇ ਅਸੀਂ, ਕਾਫੀ ਮੁਸ਼ਕਿਲ ਸੀਗਾ।
ਹਾਂ। ਹੂੰ। ਹਾਂ।
18-20 ਸਾਲ ਹੈ ਨਾ, ਉੱਥੇ ਇੱਕ ਕਮਰਾ ਸੀ ਅਤੇ ਥੋੜ੍ਹਾ ਜਿਹਾ ਵਿਹੜਾ ਸੀ।
ਹਾਂ। ਹਾਂ। ਹੂੰ।
ਇਹਨੇ ਥੋੜ੍ਹੇ ਜਿਹੇ ਵਿਹੜੇ ਦੇ ਵਿੱਚ ਹੀ ਹੈ ਨਾ ਉੱਥੇ ਹਾਕੀ ਖੇਡੀ ਖੂਡੀ ਜਾਣੀ।
ਅੱਛਾ। ਗੁਰਜੋਤ LED ਵੀ ਮੈਨੂੰ ਲੱਗਦਾ ਲੈ ਕੇ ਦੇ ਕੇ ਗਏ ਸੀਗੇ ਕਿ ਇਸ ਵਾਰ ਮੈਚ ਦੇਖਿਓ ਇੱਥੇ ਹੈ।
ਹਾਂ, ਹਾਂਜੀ। ਹੁਣ ਇਹ ਜਿਹੜੇ ਮੈਚ ਸੀ ਇਹ TV 'ਤੇ ਆਉਣੇ ਸੀ, ਫੋਨ 'ਤੇ ਆਉਣ ਨਹੀਂ ਡੇ ਸੀ, ਅਤੇ ਫਿਰ ਮੈਂ ਇਹਨਾਂ ਨੂੰ ਸਪੈਸ਼ਲ ਕਿਹਾ ਵੀ LED ਲੈ ਕੇ ਆਓ ਅਤੇ ਮੇਰਾ ਮੈਚ ਵੇਖੋ।
ਹਾਂ। ਅੱਛਾ। ਫਾਦਰ ਤੁਹਾਡੇ ਦੱਸਦੇ ਨੇ ਕਿ ਮਿਹਨਤ ਕੀਤੀ ਹੈ ਨਾ ਇਹਨਾਂ ਨੇ, ਘਰ ਘਰ ਦੇ ਵਿੱਚ ਦੁੱਧ ਜਾ ਕੇ ਵੇਚਿਆ। ਲੱਗਦਾ ਇਹ ਚੀਜ਼ਾਂ ਜ਼ਿਹਨ ਦੇ ਵਿੱਚ ਰਹਿੰਦੀਆਂ ਨੇ ਕਿ ਇੱਕ ਫਾਦਰ ਨੇ ਬਹੁਤ ਮਿਹਨਤ ਕੀਤੀ ਹੈ। ਕੀ ਸੋਚਦੇ ਹੋ ਇਹਨਾਂ ਦੇ ਲਈ ਕਿ ਹੁਣ ਜਦੋਂ ਸਕਸੈਸ ਹੋ ਗਏ ਤਾਂ ਫਿਰ ਕੀ ਕੁਝ ਕਰਨਾ ਇਹਨਾਂ ਲਈ ਹੁਣ?
ਅਤੇ ਹੁਣ ਮੇਰਾ ਇਹੀ ਹੈ ਵੀ ਬਸ ਇੱਕ ਜੋਬ ਲੈ ਕੇ ਅਤੇ ਫਿਰ ਇਹਨਾਂ ਨੂੰ ਰੈਸਟ ਕਰਵਾਈਏ ਅਤੇ ਥੋੜ੍ਹਾ ਜਿਹਾ ਆਪਣਾ ਸ਼ੌਂਕ ਪੂਰਨ।
ਹਾਂ। ਹਾਂ।
ਪਿੰਡ ਦੇ ਹਜੇ ਵੀ ਗੱਲਾਂ ਕਰਦੇ ਆ, ਹੈਂ, ਕਹਿੰਦਾ ਵੀ ਤੇਰੇ ਮੁੰਡੇ ਨੇ ਮਿਹਨਤ ਇੰਨੀ ਕੀਤੀ, ਅਤੇ ਭਾਵੇਂ ਇੱਥੇ ਕੋਈ ਹੁੰਦਾ ਸੀ, ਭਾਵੇਂ ਇਹਨੂੰ ਗਰਾਊਂਡ ਦੇ ਵਿੱਚ ਘਾਹ ਕੱਟਣ ਲਈ ਵੀ ਸੱਦ ਲੈਂਦੇ ਸੀ ਨਾ, ਇਹਨੂੰ ਕੋਈ ਬਹਾਨਾ ਨਹੀਂ ਲਾਉਣਾ।
ਹਾਂ। ਹਾਂ। ਹੂੰ। ਹਾਂ। ਹਾਂ।
ਸਵੇਰੇ ਜਾਣਾ ਸਾਈਕਲ 'ਤੇ, 3 ਕਿਲੋਮੀਟਰ ਬਾਟ ਪੈਂਦੀ ਆ, ਫੇਰ ਇਹਨੇ ਪੜ੍ਹਨ ਜਾਣਾ, ਸ਼ਾਮ ਨੂੰ ਫੇਰ ਜਾਣਾ।
ਹਾਂ। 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 ਹਾਂ।
ਤਿੰਨ ਤਿੰਨ ਵਾਰੀ ਸਾਈਕਲ ਦੇ ਉੱਤੇ ਹੀ ਇਹਨੇ ਮਿਹਨਤ ਕੀਤੀ।
ਹਾਂ।
ਨੋਰਮਲ IPL ਆ, ਪਰ ਉਹ ਇੰਟਰਨੈਸ਼ਨਲ ਵੀ ਨਹੀਂ ਗਾ, ਉਹ IPL ਆ ਬਸ।
ਹਾਂ।
ਅਤੇ ਉਹ ਖੇਡਦੇ ਆ ਅਤੇ ਸਭ ਕੁਝ ਚੇਂਜ ਹੋ ਜਾਂਦਾ ਬੰਦੇ ਦਾ।
ਹਾਂ।
ਅਤੇ ਅਸੀਂ ਹਾਕੀ ਵਿੱਚ ਮੈਂ ਪਹਿਲਾਂ ਪਹਿਲਾਂ ਵੀ ਫਾਈਵ ਸਾਈਡ ਏਸ਼ੀਆ ਕੱਪ ਦਾ ਗੋਲਡ ਮੈਡਲ ਹੈ ਮੇਰੇ ਕੋਲ, ਮੈਂ ਫਾਈਵ ਸਾਈਡ ਵਰਲਡ ਕੱਪ ਵੀ ਖੇਡਿਆ ਅਤੇ ਜੂਨੀਅਰ ਟੀਮ ਵੱਲੋਂ ਵੀ ਕਾਫੀ ਟੂਰ ਖੇਡਿਆ ਹਾਂ, ਪਰ ਹਜੇ ਤੱਕ ਉਹੋ ਜਿਹੀ ਫਿਰ ਵੀ ਫਾਈਨੈਂਸ਼ੀਅਲੀ ਸਪੋਰਟ ਨਹੀਂ ਹੋਈ ਕਿਸੇ ਵੱਲੋਂ ਵੀ।
ਹਾਂ। ਹਾਂ।
Gurjot Singh ਸਾਡੇ ਨਾਲ ਮੌਜੂਦ ਹੈਗੇ ਨੇ, ਇਹਨਾਂ ਦਾ ਪਰਿਵਾਰ ਸਾਡੇ ਨਾਲ ਮੌਜੂਦ ਆ, ਤਾਂ ਗੱਲਬਾਤ ਕਰਦੇ ਹਾਂ। ਤਾਂ ਗੁਰਜੋਤ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਕਿਵੇਂ ਦਾ ਰਿਹਾ ਜੀ ਟੂਰ?
ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ ਐਕਸਪੀਰੀਅੰਸ ਸੀ ਮੇਰੇ ਲਈ।
ਠੀਕ ਹੈ। ਕਦੋਂ ਸ਼ੁਰੂਆਤ ਕਦੋਂ ਹੋਈ ਤੁਹਾਡੀ ਹਾਕੀ 'ਚ?
ਸ਼ੁਰੂਆਤ ਮੇਰੀ ਹੋਈ ਸੀ ਅੱਜ ਤੋਂ 8 ਸਾਲ ਪਹਿਲਾਂ, ਪਿੰਡ ਸਰੀ ਹਾਕੀ ਗਰਾਊਂਡ 'ਚ।
ਹੂੰ।
ਉੱਥੇ ਅਸੀਂ ਸਕੂਲ ਵਿੱਚ ਪੜ੍ਹਦੇ ਸੀ ਅਤੇ ਉੱਥੋਂ ਹੀ ਸਾਡੀ ਹਾਕੀ ਵੱਲ ਇੰਟਰਸਟ ਹੋਇਆ ਮੇਰੇ ਆਪਣੇ ਦੋਸਤਾਂ ਨੂੰ ਵੇਖ ਕੇ, ਅਤੇ ਉੱਥੋਂ ਮੇਰੀ ਹਾਕੀ ਦੀ ਸ਼ੁਰੂਆਤ ਹੋਈ।
ਠੀਕ ਹੈ। ਕੋਈ ਸੀਗਾ ਪਰਿਵਾਰ ਦੇ ਵਿੱਚ ਕਦੇ ਕੋਈ ਪਲੇਅਰ?
ਨਹੀਂ ਜੀ, ਪਹਿਲਾਂ ਤਾਂ ਕੋਈ ਨਹੀਂ ਸੀ।
ਹਾਂ।
ਚਲੋ ਮੈਂ ਆਪਣੇ ਨਾਲਦਿਆਂ ਨੂੰ ਵੇਖ ਵੇਖ ਕੇ ਥੋੜ੍ਹਾ ਚਾਅ ਉੱਠਿਆ ਮੈਨੂੰ ਵੀ ਅਤੇ ਮੈਂ ਵੀ ਹਾਕੀ ਸ਼ੁਰੂ ਕੀਤੀ।
ਹੂੰ। ਠੀਕ ਹੈ। ਇਹ ਪਹਿਲਾ ਸੀਗਾ ਤੁਹਾਡਾ ਸੀਨੀਅਰ ਦੇ ਵਿੱਚ ਮੈਚ?
ਹਾਂਜੀ ਜੀ, ਮੇਰਾ ਇਹ ਪਹਿਲਾ ਡੈਬਿਊ ਮੈਚ ਸੀਗਾ ਸੀਨੀਅਰ 'ਚ ਅਤੇ ਕਾਫੀ ਚੰਗਾ ਐਕਸਪੀਰੀਅੰਸ ਸੀ।
ਠੀਕ ਹੈ। ਹੂੰ। ਤਾਂ ਕਿਵੇਂ ਦਾ ਰਿਹਾ ਇਹ ਸਫ਼ਰ ਨੂੰ ਜਦੋਂ ਤੁਸੀਂ ਯਾਦ ਕਰਦੇ ਹੋ, ਗੋਲਡ ਮੈਡਲ ਜਿੱਤ ਕੇ ਲੈ ਕੇ ਆਉਣਾ ਦੇਸ਼ ਦੇ ਲਈ, ਉਹ ਵੀ ਪਹਿਲੀ ਵਾਰੀ, ਤਾਂ ਮੈਨੂੰ ਲੱਗਦਾ ਕਿ ਬੜੀ ਵੱਡੀ ਫੀਲਿੰਗ ਹੁੰਦੀ ਹੈ। ਫਿਰ ਯਾਦ ਕਰਦੇ ਹੋ ਪਿਛਲਾ ਸਮਾਂ ਕਿਵੇਂ ਗੁਜ਼ਰੇ ਇਹ 8 ਸਾਲ?
ਹਾਂਜੀ, ਚਲੋ ਪਿਛਲਾ ਦੇਖ ਕੇ ਆਪਾਂ ਅੱਗੇ ਵਧੇ ਹਾਂ ਅਤੇ ਕਾਫੀ ਖੁਸ਼ੀ ਹੁੰਦੀ ਆ ਪਹਿਲੀ ਵਾਰ ਡੈਬਿਊ ਕਰਨਾ ਅਤੇ ਪਹਿਲੀ ਵਾਰੀ ਗੋਲਡ ਜਿੱਤਣਾ।
ਹੂੰ। ਹਾਂ।
ਅਤੇ ਚਲੋ ਇਹ ਮੇਰਾ ਸੁਪਨਾ ਸੀਗਾ ਅਤੇ ਉਹ ਅੱਜ ਪੂਰਾ ਹੋਇਆ।
ਹੂੰ। ਹੂੰ।
ਅਤੇ ਕਾਫੀ ਚੰਗਾ ਐਕਸਪੀਰੀਅੰਸ ਸੀ, ਨਾਲ ਦੇ ਸੀਨੀਅਰ ਕਾਫੀ ਚੰਗੇ ਸੀਗੇ, ਕਾਫੀ ਸਪੋਰਟਿਵ ਸੀਗੇ।
ਹੂੰ। ਜਦੋਂ ਫਿਰ ਗੋਲਡ ਜਿੱਤ ਕੇ ਪਿੰਡ ਜਿੱਦਣ ਤੁਸੀਂ ਉੱਦਣ ਐਂਟਰੀ ਕੀਤੀ, ਕੀ ਮਾਹੌਲ ਸੀਗਾ ਉੱਦਣ?
ਸਾਰੇ ਪਿੰਡ ਵਾਲੇ ਕਾਫੀ ਖੁਸ਼ ਸੀ। ਚਲੋ ਮੇਰੇ ਤਾਂ ਦੋ ਪਿੰਡ ਹੈ ਜੀ, ਸਰੀਂ 'ਚ ਮੈਂ ਹਾਕੀ ਖੇਡਿਆ ਅਤੇ ਇੱਥੇ ਮੈਂ ਜੰਮਿਆ ਪਲਿਆ ਅਤੇ ਦੋਵਾਂ ਪਿੰਡਾਂ ਨੇ ਕਾਫੀ ਵਧੀਆ ਸਵਾਗਤ, ਸਾਰੇ ਕਾਫੀ ਖੁਸ਼ ਸੀ, ਮਾਣ ਸਨਮਾਨ ਸਭ ਕਾਫੀ ਚੰਗਾ ਲੱਗਿਆ ਮੈਨੂੰ।
ਹਾਂ। ਹਾਂ। ਹੂੰ। ਹਾਂ। ਕਹਿੰਦੇ ਬੜਾ ਔਖਾ ਸਫ਼ਰ ਹੁੰਦਾ ਹੈ, ਜਦੋਂ ਬੰਦਾ ਮੁਕਾਮ 'ਤੇ ਪਹੁੰਚ ਜਾਂਦਾ ਉਦੋਂ ਸਭ ਨੂੰ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ, ਪਰ ਕਹਿੰਦੇ ਉਹਦੇ ਪਿੱਛੇ ਜਿਹੜਾ ਸੰਘਰਸ਼ ਰਹਿੰਦਾ ਜਾਂ ਪਰਿਵਾਰ ਦਾ ਜਿਹੜਾ ਸੰਘਰਸ਼ ਰਹਿੰਦਾ ਉਹ ਲੁਕਿਆ ਰਹਿ ਜਾਂਦਾ। ਮੈਂ ਚਾਹੁੰਦਾ ਕਿ ਥੋੜ੍ਹਾ ਜਿਹਾ ਤਜਰਬਾ ਜ਼ਰੂਰ ਸ਼ੇਅਰ ਕਰਿਓ ਕਿ ਕਿਹੋ ਜਿਹੀ ਰਹੀ ਤੁਹਾਡੀ ਜਰਨੀ ਇਹ ਸਾਰੀ।
ਇਹ ਸਟਾਰਟ ਮੇਰੀ ਜਿੱਦਾਂ ਚਲੋ ਗੌਰਮੈਂਟ ਸਕੂਲ ਤੋਂ ਹੋਈ, ਉੱਥੇ ਜਾ ਕੇ ਮੈਂ ਵੇਖਿਆ ਵੀ ਮੈਂ ਹਾਕੀ ਖੇਡਣੀ ਆ, ਆਪਣੇ ਯਾਰ ਦੋਸਤਾਂ ਨੂੰ ਵੇਖ ਕੇ ਕਾਫੀ ਰੁਚੀ ਸੀ।
ਹੂੰ। ਹੂੰ। ਹਾਂ।
ਅਤੇ ਫਿਰ ਮੈਂ ਆਪਣੇ ਘਰਦਿਆਂ ਨੂੰ ਦੱਸਿਆ ਵੀ ਮੈਂ ਹਾਕੀ ਖੇਡਣੀ ਆ।
ਹਾਂ।
ਅਤੇ ਪਹਿਲਾਂ ਮੈਂ ਥੋੜ੍ਹਾ ਸ਼ਰਾਰਤੀ ਸੀ ਛੋਟਾ ਹੁੰਦਾ, ਕਾਫੀ ਐਕਸੀਡੈਂਟ ਹੋਏ, ਸੱਟਾਂ ਲੱਗੀਆਂ, ਤਾਂ ਕਰਕੇ ਇੱਕ ਪਿੰਡ ਤੋਂ ਦੂਸਰੇ ਪਿੰਡ ਜਾਣਾ ਛੋਟੇ ਹੁੰਦੇ ਸਾਈਕਲ 'ਤੇ, ਅਤੇ ਥੋੜ੍ਹਾ ਰਿਸਕ ਸੀਗਾ ਵੀ ਫਿਰ ਸੱਟ ਨਾ ਲੱਗੇ, ਮੇਨ ਰੋਡ ਆਉਂਦਾ ਸੀ ਰਾਹ 'ਚ।
ਅੱਛਾ। ਹਾਂ। ਹਾਂ। ਹੂੰ। ਹੂੰ। ਅੱਛਾ।
ਅਤੇ ਫਿਰ ਇੱਕ ਸਾਲ ਘਰਦਿਆਂ ਨੇ ਮਨ੍ਹਾ ਕੀਤਾ ਪਹਿਲਾਂ, ਮੇਰੀ ਫਿਕਰ ਕਰਦੇ ਸੀ ਤਾਂ ਕਰਕੇ ਵੀ ਚਲੋ ਤੂੰ ਨਹੀਂ ਜਾਣਾ ਉੱਧਰਲੇ ਪਿੰਡ ਨਾ, ਵੀ ਸ਼ਾਮ ਨੂੰ ਆਉਣਾ, ਰਾਤ ਨੂੰ ਆਉਣਾ, ਬਾਰ ਬਾਰ ਗੇੜੇ ਲਾਉਣੇ ਸਾਈਕਲ 'ਤੇ।
ਹਾਂ। ਅੱਛਾ। ਹਾਂ। ਹਾਂ। ਹਾਂ।
ਅਤੇ ਫਿਰ ਮੈਂ ਇੱਕ ਦਿਨ ਕਾਫੀ ਕਨਫੈਸ ਕੀਤਾ ਇਹਨਾਂ ਨੂੰ ਰੋ ਰੋ ਕੇ ਵੀ ਮੈਂ ਜਾਣਾ ਹੀ ਜਾਣਾ ਆ।
ਹਾਂ। ਹੂੰ।
ਅਤੇ ਫਿਰ ਇਹਨਾਂ ਨੇ ਮੈਨੂੰ ਅਲਾਉਡ ਕੀਤਾ ਅਤੇ ਉਹਦੇ ਬਾਅਦ 'ਚੋਂ ਇਹਨਾਂ ਨੇ ਹੀ ਮੈਨੂੰ ਸਪੋਰਟ ਕੀਤੀ ਆ ਅੱਗੇ ਤੱਕ ਜਾਣ 'ਚ, ਮੇਰੇ ਘਰਦਿਆਂ ਨੇ।
ਠੀਕ ਹੈ। ਹਾਂ।
ਕਿਉਂਕਿ ਕਦੇ ਕਦੇ ਜਦੋਂ ਤੁਹਾਨੂੰ ਪਤਾ ਕੁਛ ਨਹੀਂ ਦੀਦਾ ਅੱਗੇ ਜਾ ਕੇ ਪਿੰਡਾਂ ਵਿੱਚ, ਵੀ ਕੋਈ ਫਿਊਚਰ ਨਹੀਂ ਦੀਦਾ, ਖੇਡਦੇ ਰਹੇ ਖੇਡਦੇ ਰਹੇ, ਫਿਰ ਉਦੋਂ ਮੇਰਾ ਮਨ ਹੁੰਦਾ ਸੀ ਵੀ ਹੁਣ ਮੈਂ ਕੀ ਕਰਾਂ।
ਹਾਂ। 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 ਹਾਂ।
ਅਤੇ ਉਦੋਂ ਇਹਨਾਂ ਨੇ ਮੇਰਾ ਸਪੋਰਟ ਕੀਤਾ ਵੀ ਤੂੰ ਲੱਗਾ ਰਹਿ, ਲੱਗਾ ਰਹਿ।
ਹਾਂ।
ਫੈਮਿਲੀ ਵੱਲੋਂ ਮੈਨੂੰ ਕੋਈ ਕਦੇ ਪ੍ਰੈਸ਼ਰ ਨਹੀਂ ਆਇਆ ਵੀ ਕੰਮ ਕਰਨਾ ਜਾਂ 12ਵੀਂ ਕਰਕੇ।
ਹਾਂ।
ਅਤੇ ਇਹਨਾਂ ਨੇ ਕਿਹਾ ਵੀ ਜਿੰਨਾ ਤੱਕ ਤੇਰਾ ਇੰਟਰਸਟ ਹੈ, ਜਿੰਨਾ ਤੱਕ ਤੂੰ ਮਿਹਨਤ ਕਰ ਸਕਦਾ ਕਰ, ਬਾਕੀ ਪਰਮਾਤਮਾ ਨੇ ਜੋ ਕਰਨਾ ਕਰਨਗੇ।
ਹਾਂ, ਜਿਵੇਂ ਤੁਸੀਂ ਫਿਰ ਗੋਲਡ ਜਿੱਤ ਕੇ ਲੈ ਕੇ ਆਏ, ਖਿਡਾਰੀਆਂ ਦੀ ਅਕਸਰ ਹੀ ਸ਼ਿਕਾਇਤ ਰਹਿੰਦੀ ਕਿ ਕ੍ਰਿਕਟ ਨੂੰ ਬਹੁਤ ਲੋਕ ਦੇਖਦੇ ਨੇ ਪਰ ਹਾਕੀ ਨੂੰ ਉਸ ਤਰੀਕੇ ਨਾਲ ਪ੍ਰਮੋਟ ਨਹੀਂ ਕੀਤਾ ਜਾਂਦਾ, ਹਾਕੀ ਖਿਡਾਰੀਆਂ ਦੀ ਪਛਾਣ ਨਹੀਂ ਰਹਿੰਦੀ ਉਸ ਤਰੀਕੇ ਦੇ ਨਾਲ। ਇਹ ਤੁਸੀਂ ਵੀ ਫੀਲ ਕਰਦੇ ਹੋ?
ਹਾਂਜੀ, ਹੁਣ ਤੇ ਪੈਰਿਸ ਓਲੰਪਿਕ ਬਾਅਦ 'ਚੋਂ ਕਾਫੀ ਕੁਛ ਚੇਂਜ ਹੋਇਆ ਹੈ, ਪਰ ਹਜੇ ਵੀ ਉਸ ਲੈਵਲ ਤੱਕ ਇਹਨੂੰ ਉਨਾ ਮਾਣ ਨਹੀਂ ਮਿਲਦਾ ਪਿਆ, ਕਿਉਂਕਿ ਨੈਸ਼ਨਲ ਖੇਡ ਹਾਕੀ ਹੈ ਇਸ ਵੇਲੇ। ਪਰ ਫਿਰ ਵੀ ਕ੍ਰਿਕਟ ਨੂੰ ਥੋੜ੍ਹਾ ਲੋਕ ਜ਼ਿਆਦਾ ਦੇਖਦੇ ਆ ਅਤੇ ਮੇਰਾ ਤਾਂ ਇਹੀ ਸੰਦੇਸ਼ ਹੈ, ਕਿਉਂਕਿ ਚਲੋ ਗੇਮਾਂ ਦੋਵੇਂ ਚੰਗੀਆਂ, ਮਿਹਨਤ ਦੋਵੇਂ ਟੀਮਾਂ ਕਰਦੀਆਂ, ਪਰ ਦੋਵਾਂ ਨੂੰ ਇੱਕੋ ਜਿਹਾ ਹੌਸਲਾ, ਇੱਕੋ ਜਿਹਾ ਫੇਮ ਮਿਲੂਗਾ ਤਾਂ ਚੰਗੀ ਗੱਲ ਆ।
ਹਾਂਜੀ। ਜਿਵੇਂ ਤੁਸੀਂ ਹੁਣ ਆਏ ਹੋ ਗੋਲਡ ਜਿੱਤ ਕੇ, ਪਛਾਣਦੇ ਨੇ ਲੋਕ ਕਿ ਨਹੀਂ?
ਹਾਂਜੀ, ਪਛਾਣਦੇ ਨੇ, ਪਰ ਆਪਣੇ ਲਾਗੇ ਲਾਗੇ ਪਿੰਡਾਂ ਦੇ ਪਛਾਣਦੇ ਆ। ਹਜੇ ਫਿਰ ਵੀ ਇੰਨਾ ਮਤਲਬ ਸੋਸ਼ਲ ਮੀਡੀਆ ਵਾਲੇ ਜਾਂ ਇੰਨਾ ਨਹੀਂ ਜਾਣਦੇ, ਆਪਣੇ ਪਿੰਡਾਂ ਵਾਲੇ ਜਾਣਦੇ ਆ।
ਠੀਕ ਹੈ, ਆ ਜਾਓ ਅੰਕਲ, ਤੁਸੀਂ ਆ ਜਾਓ, ਗੁਰਜੋਤ ਦੇ ਫਾਦਰ ਸਾਡੇ ਨਾਲ ਨੇ। ਤਾਂ ਕਿਵੇਂ ਲੱਗਦਾ ਜੀ ਹੁਣ? ਮੈਨੂੰ ਲੱਗਦਾ ਕਿ ਬੜੀ ਸਟਰਗਲ ਵੀ ਤੁਸੀਂ ਵੀ ਕੀਤੀ ਹੈ ਨਾ ਬੱਚੇ ਨੂੰ ਇੱਥੇ ਤੱਕ ਪਹੁੰਚਾਉਣ ਦੇ ਲਈ, ਕਿਵੇਂ ਫਿਰ ਫੀਲ ਹੁੰਦਾ ਹੁਣ ਗੋਲਡ ਆ ਗਿਆ?
ਨਹੀਂ, ਬਹੁਤ ਜ਼ਿਆਦਾ ਖੁਸ਼ੀ ਹੋਈ। ਕਿਉਂਕਿ ਛੋਟਾ ਜਿਹਾ ਹੁੰਦਾ ਸੀ ਇਹ, ਛੇਵੀਂ ਸਕੂਲੇ ਸਰੀਂ ਪਿੰਡ ਪੜ੍ਹਨ ਲੱਗਾ ਸੀਗਾ।
ਅੱਛਾ।
ਅਤੇ ਉਦੋਂ ਹੀ ਇਹਨੇ ਜਦੋਂ ਹਾਕੀ ਖੇਡਦੇ ਦੇਖੇ ਬੱਚੇ, ਅਤੇ ਸਾਨੂੰ ਆਣ ਕੇ ਕਹਿੰਦਾ ਵੀ ਡੈਡੀ, ਮੈਂ ਤਾਂ ਹਾਕੀ ਖੇਡਣੀ ਆ। ਇਹਦੀ ਮਾਂ ਕਹਿੰਦੀ ਵੀ ਮੂਹਰੇ ਰੋਡ ਪੈਂਦਾ ਵੱਡਾ, ਵੀ ਤੂੰ ਨਿਆਣਾ ਆ ਅਤੇ ਵੀ ਦੋ ਤਿੰਨ ਗੇੜੇ ਫਿਰ ਸ਼ਾਮ ਨੂੰ ਵੀ ਜਾਣਾ, ਵੀ ਤੂੰ ਰਹਿਣ ਦੇ। ਇਹ ਕਹਿੰਦਾ ਨਹੀਂ, ਮੈਂ ਵੀ ਹਾਕੀ ਖੇਡਣੀ ਆ। ਅਸੀਂ ਕਿਹਾ ਚਲੋ ਬੱਚਾ ਜੇ ਕਹਿੰਦਾ ਆ, ਇਹਦੀ ਲਗਨ ਆ ਜਿੱਧਰ ਨੂੰ, ਅਤੇ ਅਸੀਂ ਫਿਰ ਇਹਨੂੰ ਹਾਕੀ ਲੈ ਕੇ ਦਿੱਤੀ।
ਠੀਕ ਹੈ।
ਅਤੇ ਜੋ ਬੂਟ ਬਾਟ ਉਹ ਲੈ ਕੇ ਦਿੱਤੇ। ਫਿਰ ਜਿਉਂ ਸ਼ੁਰੂ ਹੋਇਆ, ਇਹਨੇ ਪਿੱਛੇ ਮੁੜ ਕੇ ਨਹੀਂ ਦੇਖਿਆ।
ਅੱਛਾ।
ਜਿਉਂ ਸ਼ੁਰੂ ਹੋਇਆ ਇਹਨੇ ਪਿੱਛੇ ਮੁੜ ਕੇ ਨਹੀਂ ਦੇਖਿਆ, ਅਤੇ ਚਾਹੇ ਉੱਥੇ ਕੋਈ ਪਹੁੰਚਦਾ ਸੀ ਗਰਾਊਂਡ 'ਚ, ਚਾਹੇ ਨਹੀਂ ਪਹੁੰਚਦਾ ਸੀ, ਮੀਂਹ ਜਾਵੇ, ਹਨੇਰੀ ਜਾਵੇ, ਇਹ ਗਰਾਊਂਡ 'ਚ ਹੁੰਦਾ ਸੀ।
ਅੱਛਾ।
ਹੁਣ ਵੀ ਸਰੀਂ ਪਿੰਡ ਦੇ ਹਜੇ ਵੀ ਗੱਲਾਂ ਕਰਦੇ ਆ, ਹੈਂ, ਕਹਿੰਦਾ ਵੀ ਤੇਰੇ ਮੁੰਡੇ ਨੇ ਮਿਹਨਤ ਇੰਨੀ ਕੀਤੀ, ਅਤੇ ਭਾਵੇਂ ਇੱਥੇ ਕੋਈ ਹੁੰਦਾ ਸੀ, ਭਾਵੇਂ ਇਹਨੂੰ ਗਰਾਊਂਡ ਦੇ ਵਿੱਚ ਘਾਹ ਕੱਟਣ ਲਈ ਵੀ ਸੱਦ ਲੈਂਦੇ ਸੀ ਨਾ, ਇਹਨੂੰ ਕੋਈ ਬਹਾਨਾ ਨਹੀਂ ਲਾਉਣਾ।
ਅੱਛਾ।
ਸਾਰੀ ਸਾਰੀ ਦਿਹਾੜੀ ਉੱਥੇ ਗਰਾਊਂਡ ਦੇ ਵਿੱਚ ਹੀ ਰਹਿਣਾ, ਉੱਥੇ ਸਮੋਸੇ ਖਾ ਲਾ, ਉੱਥੇ ਠੰਡਾ ਪੀ ਲਾ, ਤੱਤਾ ਪੀ ਲਾ, ਅਤੇ ਇੰਨੀ ਹੱਡ ਤੋੜ ਕੇ ਮਿਹਨਤ ਕੀਤੀ ਅਤੇ ਮਹਾਰਾਜ ਨੇ ਹੈ ਨਾ ਅਤੇ ਇੱਥੇ ਤਾਈਂ ਪਹੁੰਚਾਇਆ। ਅਤੇ ਉਹ ਮਹਾਰਾਜ ਪਹੁੰਚਾਉਣ ਵਾਲਾ, ਅਤੇ ਜੇ ਆਪਾਂ ਮਿਹਨਤ ਕਰਦੇ ਹਾਂ, ਮਿਹਨਤ ਦੇ ਨਾਲ ਹੀ ਸਭ ਕੁਛ ਆ। ਅਤੇ ਬਹੁਤ ਮਿਹਨਤ ਕੀਤੀ ਅਸੀਂ। ਮੁੜ ਕੇ ਕੋਈ ਵੀ ਇਹਨੂੰ ਘਰ ਦਾ ਕੰਮ ਜਾਂ ਕੋਈ ਹੋਰ, ਅਸੀਂ ਕਿਹਾ ਵੀ ਤੂੰ ਹੁਣ ਮਿਹਨਤ ਕਰ, ਪੜ੍ਹ, ਪੜ੍ਹਾਈ ਵੀ ਜ਼ਰੂਰੀ ਆ ਅਤੇ ਹਾਕੀ ਵੀ ਜ਼ਰੂਰੀ ਆ।
ਬਿਲਕੁਲ।
ਵੀ ਇਹਨੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਦੋਨਾਂ ਪਿੰਡਾਂ ਨੂੰ ਮਾਣ ਆ। ਸਰੀਂ ਪਿੰਡ ਦੇ ਵਿੱਚ ਚਲੋ ਗਰਾਊਂਡ ਸੀ, ਸਾਡੇ ਪਿੰਡ ਛੋਟਾ ਜਿਹਾ ਪਿੰਡ ਹੈ, ਗਰਾਊਂਡ ਨਹੀਂ ਸੀਗੀ। ਸਰੀਂ ਪਿੰਡ ਦੇ ਵਿੱਚ ਪਹਿਲੋਂ ਫਸਟ ਟਾਈਮ ਸਵੇਰੇ ਜਾਣਾ ਸਾਈਕਲ ਤੇ, ਹਾਂ, 3 ਕਿਲੋਮੀਟਰ ਵਾਟ ਪੈਂਦੀ ਆ। ਹਾਂ। ਫੇਰ ਇਹਨੇ ਪੜ੍ਹਨ ਜਾਣਾ, ਹਾਂ, ਸ਼ਾਮ ਨੂੰ ਫੇਰ ਜਾਣਾ। ਹਾਂ। ਤਿੰਨ ਤਿੰਨ ਵਾਰੀ ਸਾਈਕਲ ਦੇ ਉੱਤੇ ਹੀ ਇਹਨੇ ਮਿਹਨਤ ਕੀਤੀ ਤੇ ਮਹਾਰਾਜ ਨੇ ਚਲੋ ਫਲ ਵੀ ਲਾਇਆ।
ਵਾਕਿਆ ਲਾਇਆ। ਹਾਂਜੀ। ਗੁਰਜੋਤ, ਵੈਸੇ ਕਹਿੰਦੇ ਜਦੋਂ ਬੰਦਾ ਸਕਸੈਸ ਹੋ ਜਾਂਦਾ ਤਾਂ ਫਿਰ ਆਪਣਾ ਪਾਸਟ ਦੇਖਦਾ ਹੈ। ਆਰਥਿਕ ਹਾਲਾਤ ਕਿਹੋ ਜਿਹੇ ਸੀਗੇ ਘਰ ਦੇ ਵਿੱਚ? ਬਹੁਤ ਤੰਗੀਆਂ ਤਰੁਸਟੀਆਂ ਵੀ ਆਉਂਦੀਆਂ ਨੇ, ਕਿਵੇਂ ਦਾ ਮਾਹੌਲ ਸੀਗਾ ਉਦੋਂ?
ਜੀ, ਪਾਸਟ ਨੂੰ ਵੇਖ ਵੇਖ ਕੇ ਚਲੋ ਮੈਂ ਵੱਡਾ ਹੋਇਆ। ਜਿੱਦਾਂ ਆਪਣਾ ਭੁੱਲਣਾ ਨਹੀਂ ਚਾਹੀਦਾ ਪਹਿਲਾਂ, ਜੇ ਆਪਾਂ ਕਿਤੇ ਵੀ ਪਹੁੰਚ ਜਾਂਦੇ ਹਾਂ। ਕਾਫੀ ਔਖਾ ਸੀ ਪਹਿਲਾਂ ਖੇਡਣਾ, ਹਾਂ, ਕਿਉਂਕਿ ਜਿੱਦਾਂ ਸ਼ੁਰੂ ਹੋਇਆ ਕਾਫੀ ਤੰਗੀਆਂ ਸੀਗੀਆਂ, ਕਿਉਂਕਿ ਨਾਰਮਲ ਜਿਹੀ ਫੈਮਿਲੀ ਤੋਂ ਬਿਲੋਂਗ ਕਰਦੇ ਅਸੀਂ। ਹਾਂ। ਕਾਫੀ ਮੁਸ਼ਕਿਲ ਸੀਗਾ, ਪਰ ਚਲੋ ਮੇਰੇ ਘਰਦਿਆਂ ਨੇ ਜਿੰਨਾ ਹੋ ਸਕਦਾ ਸੀ ਵੱਧ ਤੋਂ ਵੱਧ ਸਪੋਰਟ ਕੀਤੀ। ਹਾਂ। ਤੇ ਮੇਰੇ ਪਿੰਡ ਵਾਲਿਆਂ ਨੇ ਸਾਰਿਆਂ ਨੇ ਸਪੋਰਟ ਕੀਤੀ। ਸਰੀਂ 'ਚ ਵੀ ਮੈਂ ਹਾਕੀ ਖੇਡਿਆ, ਉਹਨਾਂ ਨੇ ਵੀ ਕਾਫੀ ਸਪੋਰਟ ਕੀਤੀ। ਤੇ ਚਲੋ ਉਦੋਂ ਇਹੀ ਸੀ ਵੀ ਹਾਕੀ ਖੇਡਣਾ ਹੀ ਖੇਡਣਾ, ਚਾਹੇ ਜੋ ਮਰਜ਼ੀ ਹੈ। ਹਾਂ। ਤੇ ਤੰਗੀਆਂ ਫਿਰ ਇੱਦਾਂ ਹੀ ਲੰਘੀ ਗਈਆਂ।
ਵਾਕਈ ਬੜੇ ਔਖੇ ਹਾਲਾਤ ਹੁੰਦੇ ਨੇ। ਫਿਰ ਤੁਸੀਂ ਕੀ ਕੰਮ ਕਰਦੇ ਹੋ ਜੀ?
ਮੈਂ ਸ਼ੁਰੂ ਤੋਂ ਦੁੱਧ ਦਾ ਕੰਮ ਹੀ ਕਰਦਾ ਹਾਂ। ਅੱਛਾ। ਤੇ ਉੱਦਾਂ ਅਸੀਂ ਜ਼ਿਮੀਂਦਾਰ ਹਾਂ।
ਠੀਕ ਹੈ।
ਤੇ ਪਰ ਸਾਡੇ ਕੋਲ ਕੋਈ ਜਾਇਦਾਦ ਥੋੜ੍ਹੀ ਸੀਗੀ। ਹਾਂ। ਤੇ ਇੱਕ ਟਾਈਮ ਮੈਂ ਇਟਲੀ ਦਾ ਬਣਾਇਆ ਸੀਗਾ। ਅੱਛਾ। ਉਸ ਟਾਈਮ ਮੈਂ ਉਹ ਥੋੜ੍ਹੀ ਜਿਹੀ ਜਾਇਦਾਦ ਸੀ ਤਾਂ ਮੈਂ ਵੇਚ ਦਿੱਤੀ ਸੀ। ਹਾਂ। ਤੇ ਇਟਲੀ ਦੇ ਵਿੱਚ ਵੀ ਕੋਈ ਸੂਤ ਨਹੀਂ ਆਇਆ। 2-3 ਮਹੀਨੇ ਰਿਹਾ, ਇਹ ਵੀ ਛੋਟੇ ਸੀ ਨਿਆਣੇ। ਅੱਛਾ। ਤੇ ਉੱਥੇ ਕੋਈ ਇੱਦਾਂ ਜੰਗਲ ਏਰੀਆ ਸੀ, ਲੜਾਈ ਝੜਾਈ ਦਾ ਕੰਮ ਸੀ। ਫਿਰ ਮੈਂ ਚਾਚੇ ਦੇ ਮੁੰਡੇ ਨੇ ਸੱਦਿਆ, ਮੈਂ ਉਹਨੂੰ ਕਿਹਾ ਵੀ ਮੈਨੂੰ, ਅੱਛਾ, ਜੇ ਸ਼ਾਇਦ ਉੱਥੇ ਮੈਂ ਰਹਿੰਦਾ, ਹਾਂ, ਤੇ ਸ਼ਾਇਦ ਇਹ ਇਸ ਗੇਮ ਦੇ ਵਿੱਚ ਨਾ ਪੈਂਦਾ। ਹਾਂ। ਕਿਉਂਕਿ ਛੋਟੇ ਸੀ ਇਹ ਨਿਆਣੇ। ਹਾਂ। ਇਹਨਾਂ ਦਾ ਕਰਕੇ ਨਾ ਮੈਂ ਉੱਥੇ ਲੜਾਈਆਂ ਘੜਾਈਆਂ ਦੇਖ ਕੇ, ਜੰਗਲ ਏਰੀਆ ਸੀ, ਮੈਂ ਵਾਪਸ ਆ ਗਿਆ। ਵਾਪਸ ਆ ਕੇ ਤੇ ਫਿਰ ਮੈਂ ਦੁੱਧ ਦਾ ਕੰਮ ਹੀ ਸ਼ੁਰੂ ਕੀਤਾ। ਦੁੱਧ ਦਾ ਕੰਮ ਸ਼ੁਰੂ ਕੀਤਾ ਤੇ ਫਿਰ ਜੀ ਇਹ ਛੇਵੀਂ ਦੇ ਵਿੱਚ ਸਰੀਂ ਲੱਗਾ ਤੇ ਉੱਥੋਂ ਹਾਕੀ ਦਾ ਦੇਖ ਕੇ ਤੇ ਬਸ ਹਾਕੀ।
ਹੁਣ ਫਿਰ ਜਦੋਂ ਤੁਸੀਂ ਦੁੱਧ ਲੈ ਕੇ ਜਾਂਦੇ ਸੀਗੇ ਤਾਂ ਸਭ ਨੂੰ ਪਤਾ ਸੀਗਾ ਕਿ ਇਹ ਗੁਰਜੋਤ ਦੇ ਫਾਦਰ ਨੇ ਜਿਹੜਾ ਏਸ਼ੀਅਨ ਚੈਂਪੀਅਨਸ਼ਿਪ ਖੇਡ ਰਿਹਾ?
ਹਾਂਜੀ, ਹਾਂਜੀ। ਹਾਂ। ਹੁਣ ਜਦੋਂ ਮੈਚ ਚੱਲਦਾ ਸੀ ਤੇ ਪਹਿਲੋਂ ਜਿੱਦਾਂ ਇੱਕ ਮੀਡੀਆ ਵਾਲੇ ਆਏ ਤੇ ਉਹਨਾਂ ਨੇ ਪਾਇਆ ਵੀ ਦੋਧੀ ਦਾ ਮੁੰਡਾ, ਅੱਛਾ, ਵੀ ਇਸ ਟਾਈਮ ਏਸ਼ੀਆ ਕੱਪ ਖੇਡ ਰਿਹਾ। ਹਾਂ। ਤੇ ਉਹ ਦੇਖ ਕੇ ਬੜਾ ਲੋਕਾਂ ਨੇ ਫਿਰ ਮੈਨੂੰ ਵਧਾਈਆਂ ਦਿੱਤੀਆਂ ਵੀ ਤੇਰਾ ਮੁੰਡਾ ਇੱਥੇ ਤਾਈਂ ਪਹੁੰਚਾ। ਹਾਂ। ਬਸ ਮੀਡੀਆ ਦੀ ਇੱਥੇ ਤਾਈਂ ਬੰਦੇ ਨੂੰ ਲੈ ਕੇ ਜਾਂਦੀ ਆ। ਹਾਂ। ਤੇ ਬਾਕੀ ਮਿਹਨਤ ਆ, ਮਿਹਨਤ ਦੇ ਨਾਲ ਹੀ ਆ। ਜੇ ਮਿਹਨਤ ਨਾ ਆਪਾਂ ਕਰਾਂਗੇ ਤੇ ਜੇ ਆਪਾਂ ਉੱਦਾਂ ਹੀ ਕੋਈ ਵੀ ਗੇਮ ਆ, ਐਵੇਂ ਚੱਲ ਗਏ ਤਾਂ ਆ ਗਏ, ਚੱਲ ਗਏ ਤਾਂ ਆ ਗਏ, ਹੈ ਨਾ?
ਬਿਲਕੁਲ, ਇਹ ਚੀਜ਼ ਮੈਨੂੰ ਲੱਗਦਾ ਕਿ ਲੋਕਾਂ ਤੱਕ ਜਾਣੀ ਚਾਹੀਦੀ ਹੈ, ਜਿਹੜੇ ਨੌਜਵਾਨ ਹੈਗੇ ਨੇ। ਕਈ ਵਾਰੀ ਬਹੁਤ ਸਾਰੀਆਂ ਅਸੀਂ ਦੇਖਦੇ ਹਾਂ ਕਿ ਸਾਨੂੰ ਘਰ ਤੋਂ ਸਪੋਰਟ ਨਹੀਂ ਸੀ, ਅਸੀਂ ਤਾਂ ਕਰਕੇ ਉੱਥੇ ਨਹੀਂ ਪਹੁੰਚ ਸਕੇ। ਮੈਨੂੰ ਲੱਗਦਾ ਮੈਂ ਸੁਣਦਾ ਸੀਗਾ ਕਿ ਗੁਰਜੋਤ ਹੋਣਾਂ ਇੱਕ ਕਮਰੇ ਦੇ ਵਿੱਚ ਹੀ ਰਹਿ ਕੇ ਮੈਨੂੰ ਲੱਗਦਾ ਮਿਹਨਤ ਕੀਤੀ ਬੜਾ ਸਮਾਂ।
ਹਾਂਜੀ, ਇੱਧਰ ਆਏ ਨੂੰ ਤਾਂ 2 ਸਾਲ ਹੀ ਹੋਏ ਆ। ਹਾਂ। ਤੇ ਅਸੀਂ ਪਿੰਡ ਦੇ ਵਿੱਚ ਸੀ ਤੇ 18-20 ਸਾਲ ਹਨਾ, ਉੱਥੇ ਇੱਕ ਕਮਰਾ ਸੀ ਤੇ ਥੋੜ੍ਹਾ ਜਿਹਾ ਵਿਹੜਾ ਸੀ। ਇਹਨੇ ਥੋੜ੍ਹੇ ਜਿਹੇ ਵਿਹੜੇ ਦੇ ਵਿੱਚ ਹੀ ਹੈ ਨਾ ਉੱਥੇ ਹਾਕੀ ਖੇਡੀ ਖੂਡੀ ਜਾਣੀ।
ਅੱਛਾ।
ਤੇ ਉੱਦਣ ਵੀ ਮੀਡੀਆ ਵਾਲੇ ਪੁੱਛਦੇ ਵੀ, ਕਹਿੰਦੇ ਇੱਥੇ ਵੀ ਗੁਰਜੋਤ ਨੇ ਮਿਹਨਤ ਕੀਤੀ ਇਸ ਘਰ ਆਣ ਕੇ? ਮੈਂ ਕਿਹਾ ਨਹੀਂ, ਵੀ ਇਹ ਤਾਂ ਹਜੇ ਲੈ ਨੂੰ ਥੋੜ੍ਹਾ ਜਿਹਾ ਹੀ ਹੋਇਆ ਤੇ ਇਦੂੰ ਪਹਿਲਾਂ ਹੀ ਇਹ ਉੱਥੇ ਬੰਗਲੌਰ ਚਲ ਗਿਆ। ਤੇ ਬਹੁਤ ਚਲੋ ਇਹ ਤੰਗੀਆਂ ਫੰਗੀਆਂ, ਸੱਟਾਂ ਪੇਟਾਂ ਵੀ ਲੱਗਦੀਆਂ ਆ, ਤੇ ਪਰ ਨਹੀਂ, ਇਹਨੇ ਪਿੱਛਾ ਮੁੜ ਕੇ ਨਹੀਂ ਦੇਖਿਆ। ਤੇ ਚਲੋ ਮਹਾਰਾਜ ਇੱਥੇ ਤਾਈਂ ਤਰੱਕੀਆਂ ਸਭ।
ਕਹਿੰਦੇ ਗੁਰਜੋਤ LED ਵੀ ਮੈਨੂੰ ਲੱਗਦਾ ਲੈ ਕੇ ਦੇ ਕੇ ਗਏ ਸੀਗੇ ਕਿ ਇਸ ਵਾਰ ਮੈਚ ਦੇਖਿਓ ਇੱਥੇ।
ਹਾਂਜੀ ਹਾਂਜੀ, ਤੇ ਮੈਚ ਵੇਖਦੇ ਨਹੀਂ ਸੀ ਪਹਿਲਾਂ, ਹਾਲੇ ਤੱਕ ਤਾਂ ਕਦੇ ਲਾਈਵ ਤਾਂ ਵੇਖਿਆ ਨਹੀਂ ਬਹਿ ਕੇ। ਤੇ ਫਿਰ ਜਦੋਂ ਪਹਿਲਾਂ ਫੋਨ 'ਤੇ ਦੇਖਦੇ ਸੀਗੇ।
ਅੱਛਾ।
ਤੇ ਹੁਣ ਇਹ ਜਿਹੜੇ ਮੈਚ ਸੀ ਇਹ TV 'ਤੇ ਆਉਣੇ ਸੀ, ਫੋਨ 'ਤੇ ਆਉਣ ਨਹੀਂ ਡੇ ਸੀ। ਤੇ ਫਿਰ ਮੈਂ ਇਹਨਾਂ ਨੂੰ ਸਪੈਸ਼ਲ ਕਿਹਾ ਵੀ LED ਲੈ ਕੇ ਆਓ ਤੇ ਮੇਰਾ ਮੈਚ ਵੇਖੋ।
ਇਹ ਫਿਰ ਤੁਸੀਂ ਸਪੈਸ਼ਲ ਮੈਚ ਵੇਖਣ ਲਈ ਲੈ ਕੇ ਆਏ ਸੀਗੇ?
ਹਾਂਜੀ ਹਾਂਜੀ, ਉਹ TV ਸੀਗਾ ਛੋਟਾ।
ਅੱਛਾ।
ਉਹ ਕਈ ਵਾਰੀ ਚੱਲਦਾ ਸੀ, ਕਈ ਵਾਰੀ ਨਹੀਂ ਚੱਲਦਾ ਸੀ। ਤੇ ਅੱਜ ਕੱਲ੍ਹ ਤਾਂ ਹੁਣ ਤਾਂ TV ਟੂਵੀ ਲੋਕੀ ਦੇਖਦੇ ਨਹੀਂ, ਮੋਬਾਈਲਾਂ ਮੂਲਾਂ 'ਤੇ ਲੱਗੇ ਰਹਿੰਦੇ ਆ। ਤੇ ਫਿਰ ਇਹ ਕਹਿੰਦਾ ਵੀ ਤੁਸੀਂ LED ਲੈ ਕੇ ਆਓ, ਵੀ ਉਹ TV ਦੇ ਵਿੱਚੋਂ ਕਈ ਵਾਰ ਚੱਲਦਾ ਕਿ ਨਹੀਂ ਚੱਲਦਾ। ਫਿਰ ਉਹ ਜਾ ਕੇ ਲਿਆਂਦੀ। ਇਹਨੇ ਕਿਹਾ ਵੀ ਲੈ ਕੇ ਜ਼ਰੂਰ ਆਓ।
ਮੈਨੂੰ ਲੱਗਦਾ ਕਿ ਇੱਕ ਪਿਓ ਦਾ ਸੀਨਾ ਵੈਸੇ ਚੌੜਾ ਹੋ ਜਾਂਦਾ ਜਦੋਂ ਪੁੱਤ ਕਾਮਯਾਬ ਹੋ ਜਾਂਦਾ। ਹੁਣ ਜਿਵੇਂ ਫਿਰ ਗੋਲਡ ਲੈ ਕੇ ਆਏ ਨੇ, ਹਨਾ, ਪਹਿਲੀ ਵਾਰੀ ਏਡੀ ਸਕਸੈਸਫੁਲ ਜਰਨੀ ਇਹਨਾਂ ਦੀ ਰਹੀ ਹੈ, ਮੈਨੂੰ ਲੱਗਦਾ ਪੂਰੇ ਪਿੰਡ ਦੇ ਵਿੱਚ ਹੀ ਹੁਣ ਨਾਮ ਹੋ ਗਿਆ ਹੋਣਾ ਪੂਰਾ।
ਬਹੁਤ, ਪੂਰੇ ਪਿੰਡ ਦੇ ਵਿੱਚ ਕੀ, ਲਾਗੇ ਸਰੀਂਹ ਪਿੰਡ ਦੇ ਵਿੱਚ ਵੀ ਤੇ ਲਾਗੇ ਲਾਗੇ ਪਿੰਡਾਂ ਦੇ ਵਿੱਚ ਵੀ ਨਾਂ ਹੋ ਗਿਆ। ਤੇ ਸਾਰਿਆਂ ਨੇ ਬਹੁਤ ਵਧਾਈਆਂ, ਬਹੁਤ ਖੁਸ਼ੀ ਹੋਈ। ਤੇ ਜਿੱਦਣ ਇਹਨੇ ਆਉਣਾ ਸੀ, ਸਾਡੇ ਪਿੰਡ ਦੇ ਕਹਿੰਦੇ ਸੀ ਅਸੀਂ ਪਹਿਲੋਂ ਲੈ ਕੇ ਆਉਣਾ ਇਹਨੂੰ।
ਅੱਛਾ।
ਹੈਂ, ਤੇ ਸਰੀਂਹ ਵਾਲੇ ਕਹਿੰਦੇ ਸੀ ਅਸੀਂ ਲੈ ਕੇ ਆਉਣਾ। ਫਿਰ ਆਪਾਂ ਇੱਕ ਪਿੰਡ ਦਾ ਮੁੰਡਾ ਸੀ, ਉਹਨੂੰ ਸਮਝਾਇਆ, ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਸਰੀਂਹ ਦੀ ਪਹਿਲ ਗਿਆ, ਉੱਥੇ ਖੇਡਿਆ ਆ। ਤੇ ਉਹਨਾਂ ਨੇ ਫਿਰ ਇਹਨੂੰ ਜਲੰਧਰੋਂ ਲੈ ਕੇ ਆਂਦਾ।
ਅੱਛਾ।
ਜਲੰਧਰੋਂ ਲੈ ਕੇ ਆਏ ਤਾਂ ਫਿਰ ਅਸੀਂ ਸਰੀਂਹ ਪਿੰਡ ਦੇ ਵਿੱਚ ਜੋ ਵੀ ਪ੍ਰੋਗਰਾਮ ਰੱਖਿਆ ਸੀ ਉਹ ਕੀਤਾ। ਉਦੋਂ ਬਾਅਦ 'ਚ ਅਸੀਂ ਇਹਨੂੰ ਸਰੀਂਹੋਂ ਲੈ ਕੇ ਆਏ, ਪਿੰਡ 'ਚ ਗੇੜੀ ਦਿੱਤੀ। ਪਿੰਡ ਦਾ ਬਹੁਤ ਸਾਥ ਸੀ, ਪਿੰਡ ਦਿਆਂ ਨੇ ਬਹੁਤ ਮਦਦ ਕੀਤੀ। ਤੇ ਜਦੋਂ ਵੀ ਅੱਗੇ ਵੀ ਆਉਂਦਾ ਸੀ ਤੇ ਇੱਦਾਂ ਹੀ ਇਕੱਠੇ ਹੋ ਕੇ, ਹੈ ਨਾ, ਤੇ ਪਿੰਡ ਬਹੁਤ ਸਾਥ ਦਿੰਦਾ।
ਇਹ ਤਾਂ ਦੋ ਦੋ ਪਿੰਡਾਂ ਦਾ ਮੈਨੂੰ ਲੱਗਦਾ ਐਤਕੀ ਤੁਹਾਨੂੰ ਵੀ ਪਿਆਰ ਮਿਲਿਆ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਫਿਰ ਜਿਵੇਂ ਫਾਦਰ ਤੁਹਾਡੇ ਦੱਸਦੇ ਨੇ ਕਿ ਮਿਹਨਤ ਕੀਤੀ ਹੈ ਨਾ ਇਹਨਾਂ ਨੇ, ਘਰ ਘਰ ਦੇ ਵਿੱਚ ਦੁੱਧ ਜਾ ਕੇ ਵੇਚਿਆ, ਲੱਗਦਾ ਇਹ ਚੀਜ਼ਾਂ ਜ਼ਿਹਨ ਦੇ ਵਿੱਚ ਰਹਿੰਦੀਆਂ ਨੇ ਕਿ ਇੱਕ ਫਾਦਰ ਨੇ ਬਹੁਤ ਮਿਹਨਤ ਕੀਤੀ ਹੈ। ਕੀ ਸੋਚਦੇ ਹੋ ਇਹਨਾਂ ਦੇ ਲਈ ਕਿ ਹੁਣ ਜਦੋਂ ਸਕਸੈਸ ਹੋ ਗਏ ਤਾਂ ਫਿਰ ਕੀ ਕੁਝ ਕਰਨਾ ਇਹਨਾਂ ਲਈ ਹੁਣ?
ਹਾਂਜੀ ਹਾਂਜੀ, ਇਹਨਾਂ ਨੂੰ ਹੀ ਜਿੱਦਾਂ ਵੇਖਿਆ ਵੀ ਇਹ ਇੰਨੀ ਮਿਹਨਤ ਕਰਦੇ ਆ ਮੇਰੇ ਲਈ, ਤੇ ਮੈਨੂੰ ਵੀ ਹੋਇਆ ਵੀ ਮੈਂ ਵੀ ਇਹਨਾਂ ਲਈ ਕੁਛ ਕਰਾਂ। ਤੇ ਉਹੀ ਜੇ ਇਟਲੀ ਰਹਿੰਦੇ ਤਾਂ ਓਬਵੀਅਸਲੀ ਅਸੀਂ ਕੁਛ ਨਹੀਂ ਕਰਨਾ ਸੀ। ਬਾਹਰੋਂ ਸਾਰਾ ਸਿਸਟਮ। ਫਿਰ ਇਹਨਾਂ ਨੂੰ ਦੇਖ ਕੇ ਵੀ ਇਹ ਇੰਨੀ ਮਿਹਨਤ ਕਰਦੇ ਆ, ਮੋਟਰਸਾਈਕਲ 'ਤੇ ਰੋਜ਼ ਦੁੱਧ ਪਾਉਂਦੇ ਆ, ਤੇ ਇਹਨਾਂ ਲਈ ਮੈਂ ਕੁਛ ਕਰਾਂ। ਤੇ ਇਹਨਾਂ ਨੂੰ ਦੇਖ ਕੇ ਮੈਂ ਮਿਹਨਤ ਕਰਨਾ ਸਿੱਖਿਆ ਤੇ ਜਿੱਦਾਂ ਵੀ ਇਹਨਾਂ ਨੂੰ ਵੇਖ ਵੇਖ ਕੇ ਵੱਡਾ ਹੋਇਆ। ਤੇ ਹੁਣ ਮੇਰਾ ਇਹੀ ਹੈ ਵੀ ਬਸ ਇੱਕ ਜੋਬ ਲੈ ਕੇ ਤੇ ਫਿਰ ਇਹਨਾਂ ਨੂੰ ਰੈਸਟ ਕਰਵਾਈਏ।
ਤੇ ਥੋੜ੍ਹਾ ਜਿਹਾ ਆਪਣਾ ਸ਼ੌਂਕ ਪੂਰਨ ਜਿਹੜੇ ਰਹਿੰਦੇ ਆ।
ਹਾਂ, ਵਾਕਈ। ਫਿਰ ਅੰਕਲ ਹੁਣ ਵੈਸੇ ਕਹਿ ਦਿੰਦੇ ਹੁਣ ਕਿ ਹੁਣ ਤਾਂ ਗੁਰਜੋਤ ਸਟਾਰ ਬਣ ਗਿਆ, ਹੁਣ ਤੁਸੀਂ ਛੱਡ ਦਿਓ ਦੋਧੀ ਵਾਲਾ ਕੰਮ।
ਹਾਂਜੀ, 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 ਹੁਣ ਬਸ ਸਾਲ 6 ਮਹੀਨੇ ਕਰ ਲਾਂਗੇ ਜੀ। ਹਾਂ। ਤੇ ਛੱਡਿਆ ਵਰਗਾ ਹੀ ਹੈ ਕੰਮ ਹੁਣ ਬਸ। ਹਾਂ। ਤੇ ਜਿੱਦਾਂ ਮਹਾਰਾਜ ਨੇ ਚਲੋ ਤਰੱਕੀਆਂ ਬਖਸ਼ੀਆਂ ਤੇ ਵਧੀਆ ਕਾਮਯਾਬ ਹੋਵੇ ਇਹ, ਤੇ ਹੋਰ ਵੀ ਕਾਮਯਾਬ ਹੋਵੇ। ਹਾਂ। ਤੇ ਬਸ ਫਿਰ ਦੁੱਧ ਦਾ ਹੁਣ ਦੁੱਧ ਦੇ ਵਿੱਚ ਵੀ ਕੁਛ ਹੈ ਨਹੀਂ ਹੁਣ, ਤੇ ਦੁੱਧ ਚਲੋ ਸਾਲ 6 ਮਹੀਨੇ ਕਰਾਂਗੇ।
ਆਂਟੀ, ਕਿਵੇਂ ਆ ਜੀ ਹੁਣ ਮਾਹੌਲ ਘਰ ਦੇ ਵਿੱਚ?
ਜੀ ਬਹੁਤ ਵਧੀਆ, ਬਹੁਤ ਖੁਸ਼ੀ ਵਾਲਾ ਮਾਹੌਲ ਆ। ਹਾਂ। ਹਾਂਜੀ ਜੀ, ਬਹੁਤ ਖੁਸ਼ੀ ਹੋਈ ਆ ਸਾਨੂੰ ਤਾਂ ਇੱਥੇ ਤੱਕ ਇਹਨੇ ਪਹੁੰਚਾਇਆ, ਮਹਾਰਾਜ ਇਹਨੂੰ ਤਰੱਕੀਆਂ ਬਖਸ਼ੇ। ਹਾਂ। ਹਾਂਜੀ, ਬਹੁਤ ਵਧੀਆ ਲੱਗਦਾ ਆ। ਤੇ ਬਹੁਤ ਮਾਣ ਆ ਸਾਨੂੰ ਇਹ 'ਤੇ।
ਹਾਂ, ਪਹਿਲਾ ਸਮਾਂ ਤੇ ਹੁਣ ਫਿਰ ਦੇ ਸਮੇਂ ਨੂੰ ਕਿਵੇਂ ਯਾਦ ਕਰਦੇ ਹੋ?
ਹਾਂਜੀ, ਜਿੱਦਾਂ ਪਹਿਲਾਂ ਥੋੜ੍ਹਾ ਜਿਹਾ, ਚਲੋ ਮੈਨੇ ਮਿਹਨਤ ਕੀਤੀ, ਇੱਥੇ ਤੱਕ ਪਹੁੰਚਾ, ਬਹੁਤ ਫਰਕ ਆ ਪਹਿਲੇ ਸਮੇਂ 'ਚ, ਇੱਥੇ ਤੱਕ ਸਾਨੂੰ ਇਹਨੇ ਬਹੁਤ ਮਾਣ ਸਨਮਾਨ ਦਿਲਵਾਇਆ, ਇਹਦੇ ਕਰਕੇ ਸਾਨੂੰ ਬਹੁਤ ਮਾਣ ਸਨਮਾਨ ਮਿਲਿਆ ਆ। ਹਾਂ। ਹਾਂਜੀ, ਤੇ
ਹੁਣ ਫਿਰ ਜਿੱਦਣ ਇਹ ਆਏ ਸੀਗੇ, ਮੈਨੂੰ ਲੱਗਦਾ ਕਿ ਲਾਗੇ ਚਾਗੇ ਦੋ ਚਾਰ ਪਿੰਡਾਂ ਦੇ ਰਿਸੀਵ ਕਰਨ ਦੇ ਲਈ ਸੀਗੇ। ਲੱਗਦਾ ਉਹ ਸਭ ਦੇ ਮਾਣ ਦੀ ਗੱਲ ਹੁੰਦੀ ਹੈ ਇੱਕ ਮਾਂ ਦੇ
ਹਾਂਜੀ, ਬਹੁਤ ਵੱਡੀ ਮਾਣ ਦੀ ਗੱਲ ਆ, ਬਹੁਤ ਇੱਜ਼ਤ ਮਾਣ ਬਹੁਤ ਦਿੱਤਾ ਉਹਨਾਂ ਨੇ, ਪਿੰਡ ਵਾਲਿਆਂ ਨੇ ਵੀ ਬਹੁਤ ਦਿੱਤਾ। ਹਾਂ। ਹਾਂਜੀ, ਅੱਜ ਵੀ ਆਏ ਸੀਗੇ, ਮੰਤਰੀ ਸਾਹਿਬ ਆਏ ਸੀਗੇ ਨਕੋਦਰ ਤੋਂ। ਹਾਂਜੀ, ਉਹਨਾਂ ਨੇ।
ਮੈਚ ਦੇਖਦੇ ਹੋ ਫਿਰ ਗੁਰਜੋਤ ਦੇ?
ਹਾਂਜੀ, ਹਾਂਜੀ।
ਹਾਂ। ਨਹੀਂ ਤੇ ਆਮ ਤੌਰ ਤੇ ਹੁੰਦਾ ਕਿ ਕਈ ਵਾਰੀ ਬੰਦਾ ਦੇਖਦਾ ਨਹੀਂ ਕਿ ਸ਼ਾਇਦ ਪਤਾ ਨਹੀਂ ਕੀ ਬਣੇਗਾ।
ਨਹੀਂ, ਨਹੀਂ, ਦੇਖੀ ਦੇ ਆ, ਦੇਖੀ ਦੇ ਆ, ਹਾਂਜੀ। ਮੈਚ ਤਾਂ ਦੇਖੀ ਦੇ, ਵਿੱਚ ਦੇ ਸਪੈਸ਼ਲ ਇਹਦੇ ਦੇਖੀ ਦੇ ਆ। ਹਾਂ। ਤੇ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ ਜਦੋਂ ਮੈਚ ਦੇ ਦੇਖਦੇ ਆ, ਜਦੋਂ ਖੇਲਦਾ ਆ। ਹਾਂ। ਹਾਂਜੀ, ਹਾਂਜੀ।
ਗੁਰਜੋਤ, ਕੋਈ ਸੁਪਨਾ ਹੈ ਜਾਂ ਕੁਝ ਸੋਚਿਆ ਮਾਤਾ ਦੇ ਲਈ?
ਹਾਂਜੀ, ਹਾਂਜੀ, ਸੁਪਨਾ ਇਹੀ ਹੈ, ਜੋ ਇਹਨਾਂ ਦੇ ਸੁਪਨੇ ਆ, ਉਹਨਾਂ ਨੂੰ ਪੂਰਾ ਕਰੀਏ। ਹਾਂ। ਤੇ ਜੋ ਵੀ ਇਹ ਚਾਹੁੰਦੇ ਆ, ਉਹ ਸਭ ਕਰੀਏ।
ਗੁਰਜੋਤ, ਵੈਸੇ ਕਹਿੰਦੇ ਨੇ ਕਿ ਜੇਕਰ ਕੋਈ ਕ੍ਰਿਕਟ ਦਾ ਇੱਕ ਇੰਟਰਨੈਸ਼ਨਲ ਮੈਚ ਖੇਡ ਜੇ ਤਾਂ ਕਹਿੰਦੇ ਸਾਰੇ ਹਾਲਾਤ ਬਦਲ ਜਾਂਦੇ ਨੇ ਉਹਦੇ ਬੰਦੇ ਦੇ। ਮੈਨੂੰ ਲੱਗਦਾ ਕਈ ਵਾਰੀ ਇਹ ਸਾਡੇ ਲਈ ਕਹਿ ਲਓ ਕਿ ਸ਼ਰਮ ਦੀ ਵੀ ਗੱਲ ਹੈਗੀ ਆ ਕਿ ਨਾ ਤਾਂ ਲੋਕੀ ਉਸ ਤਰੀਕੇ ਦੇ ਨਾਲ ਖਿਡਾਰੀ ਨੂੰ ਪਹਿਚਾਣਦੇ ਨੇ, ਨਾ ਸਰਕਾਰਾਂ ਸਪੋਰਟ ਕਰਦੀਆਂ ਨੇ। ਲੱਗਦਾ ਜਿਸ ਤਰੀਕੇ ਦੇ ਨਾਲ ਅਸੀਂ ਹਾਲਾਤ ਦੇਖਦੇ ਹਾਂ, ਜੇਕਰ ਇੱਕ ਇੰਟਰਨੈਸ਼ਨਲ ਕਿਸੇ ਨੇ ਕ੍ਰਿਕਟ ਮੈਚ ਖੇਡਿਆ ਹੋਏ ਤਾਂ ਮੈਨੂੰ ਲੱਗਦਾ ਫਾਈਨੈਂਸ਼ੀਅਲੀ ਬਹੁਤ ਸਟਰੋਂਗ ਹੋ ਜਾਂਦਾ ਬੰਦਾ।
ਹਾਂਜੀ।
ਫੀਲ ਕਰਦੇ ਹੋ ਤੁਸੀਂ ਵੀ ਇਹ ਚੀਜ਼?
ਓਬਵੀਅਸਲੀ ਸਰ ਜੀ, IPL ਖੇਡਦੇ ਆ, ਨਾਰਮਲ IPL ਆ, ਪਰ ਉਹ ਇੰਟਰਨੈਸ਼ਨਲ ਵੀ ਨਹੀਂ ਗਾ, ਉਹ IPL ਆ ਬਸ। ਹਾਂ। ਤੇ ਉਹ ਖੇਲਦੇ ਆ ਤੇ ਸਭ ਕੁਝ ਚੇਂਜ ਹੋ ਜਾਂਦਾ ਬੰਦੇ ਦਾ। ਹਾਂ। ਤੇ ਅਸੀਂ ਹਾਕੀ ਵਿੱਚ ਮੈਂ ਪਹਿਲਾਂ ਵੀ ਫਾਈਵ ਸਾਈਡ ਏਸ਼ੀਆ ਕੱਪ ਦਾ ਗੋਲਡ ਮੈਡਲ ਹੈ ਮੇਰੇ ਕੋਲ, ਮੈਂ ਫਾਈਵ ਸਾਈਡ ਵਰਲਡ ਕੱਪ ਵੀ ਖੇਡਿਆ। ਹਾਂ। ਤੇ ਜੂਨੀਅਰ ਟੀਮ ਵੱਲੋਂ ਵੀ ਕਾਫੀ ਟੂਰ ਖੇਡਿਆ ਆ। ਹਾਂ। ਪਰ ਹਜੇ ਤੱਕ ਉਹੋ ਜਿਹੀ ਫਿਰ ਵੀ ਫਾਈਨੈਂਸ਼ੀਅਲੀ ਸਪੋਰਟ ਨਹੀਂ ਹੋਈ ਕਿਸੇ ਵੱਲੋਂ ਵੀ। ਹਾਂ। ਤੇ ਹੁਣ ਵੀ ਅਸੀਂ ਗੋਲਡ ਲੈ ਕੇ ਆਏ ਤੇ ਹਜੇ ਵੀ ਤੱਕ ਕੋਈ ਇੱਦਾਂ ਦਾ ਸਪੋਰਟ ਨਹੀਂ ਮਿਲੀ ਕਿਸੇ ਤੋਂ।
ਮੈਨੂੰ ਲੱਗਦਾ ਕਿਤੇ ਨਾ ਕਿਤੇ ਗਿਲਾ ਰਹਿੰਦਾ ਇਸ ਚੀਜ਼ ਦਾ, ਹੈ ਨਾ?
ਹਾਂਜੀ, ਜਦੋਂ ਬੰਦਾ ਮਿਹਨਤ ਕਰਦਾ ਆ ਤੇ ਸਾਰਿਆਂ ਨੂੰ ਇੱਕੋ ਜਿਹਾ ਮਿਲਣਾ ਚਾਹੀਦਾ ਆ। ਹਾਂ। ਤੇ ਉਹ ਚੰਗੀ ਗੱਲ ਆ। ਚਲੋ, ਅਸੀਂ ਤਾਂ ਮਿਹਨਤ ਕਰਦੇ ਰਵਾਂਗੇ, ਚਾਹੇ ਜੋ ਮਿਲਦਾ ਨਹੀਂ ਮਿਲਦਾ। ਪਹਿਲਾਂ ਵੀ ਸ਼ੁਰੂ ਤੋਂ ਦੇਖਦੇ ਹੀ ਆਏ ਆ ਤੰਗੀਆਂ। ਹਾਂ। ਤੇ ਹੁਣ ਵੀ ਚਲੋ ਕਾਫੀ ਅੱਗੇ ਨਾਲੋਂ ਠੀਕ ਹੈ, ਬਟ
ਹਾਂ, ਮਿਹਨਤ ਜਾਰੀ ਰੱਖਣੀ ਚਾਹੀਦੀ ਹੈ। ਹੁਣ ਫਿਰ ਅੱਗੇ ਟਾਰਗੇਟ ਕੀ ਹੈ?
ਟਾਰਗੇਟ ਤੇ ਜੀ ਇਹੀ ਹੈ ਜੀ, ਜਲਦੀ ਤੋਂ ਜਲਦੀ ਮੈਂ ਸੀਨੀਅਰ ਟੀਮ 'ਚ ਆਪਣੀ ਜਗ੍ਹਾ ਬਣਾਵਾਂ। ਹਾਂ। ਤੇ ਜਿਹੜੀ 2028 'ਚ ਲਾਸ ਐਂਜਲਸ 'ਚ ਓਲੰਪਿਕ ਹੈ, ਹਾਂ, ਉਹ 'ਚ ਮੈਂ ਖੇਡਾਂ। ਹਾਂ। ਤੇ ਉਹੀ ਮੇਰਾ ਵੀ ਹੁਣ ਮੇਨ ਟਾਰਗੇਟ ਹੈ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਗੁਰਜੋਤ ਸਿੰਘ ਹੈਗੇ ਨੇ ਜਿਹੜੇ ਜਲੰਧਰ ਦੇ ਪਿੰਡ ਇਹਨਾਂ ਦਾ ਹੈਗਾ ਹੁਸੈਨਾਬਾਦ, ਜਿੱਥੋਂ ਦੇ ਰਹਿਣ ਵਾਲੇ ਨੇ। ਸਰੀਂ ਪਿੰਡ ਦੇ ਵਿੱਚ ਜਾ ਕੇ ਇਹਨਾਂ ਨੇ ਹਾਕੀ ਖੇਡੀ ਔਰ ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ। ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ ਟੀਮ ਦਾ ਹਿੱਸਾ ਬਣੇ ਔਰ ਗੋਲਡ ਲੈ ਕੇ ਆਏ। ਪਰ ਤਰਾਸਦੀ ਇਹੀ ਹੈ ਕਿ ਇੱਕ ਸਟਾਰ ਖਿਡਾਰੀ ਹੋਵੇ, ਇੱਕ ਅੰਤਰਰਾਸ਼ਟਰੀ ਪੱਧਰ ਤੇ ਖੇਡਣ ਵਾਲਾ ਖਿਡਾਰੀ ਹੋਵੇ, ਤਾਂ ਜੇਕਰ ਕੋਈ ਕ੍ਰਿਕਟਰ ਹੋਵੇ ਤਾਂ ਬਹੁਤ ਜਲਦੀ ਪਛਾਣ ਬਣਦੀ ਹੈ, ਬਹੁਤ ਜਲਦੀ ਲਾਈਮਲਾਈਟ ਮਿਲਦੀ ਹੈ, ਤਾਂ ਉਸ ਤਰੀਕੇ ਦੇ ਨਾਲ ਇਹਨਾਂ ਖਿਡਾਰੀਆਂ ਨੂੰ ਨਹੀਂ ਮਿਲਦੀ। ਪਰ ਲੋੜ ਹੈ ਹਾਕੀ ਨੂੰ ਵੀ ਉਸ ਪੱਧਰ ਤੇ ਲੈ ਕੇ ਜਾਣ ਦੀ ਜਿਸ ਪੱਧਰ ਤੇ ਕ੍ਰਿਕਟ ਨੂੰ ਲੈ ਕੇ ਲੋਕ ਗਏ ਨੇ। ਦੇਖਦੇ ਰਹੋ #Punjab।